ਬਹੁਤ ਪਿਆਰ ਦਾ ਜੀ, ਲੋਕਾਂ 'ਚ ਬਹੁਤ ਕਰੇਜ਼ ਆ, ਲੋਕ ਸਪੈਸ਼ਲ ਆ ਰਹੇ ਆ। ਈਵਨ ਮੈਂ ਕਈ ਬੰਦਿਆਂ ਨੂੰ ਮੈਂ ਭੁੱਲ ਗਿਆ ਮੈਸੇਜ ਲਾਉਣਾ, ਲੇਕਿਨ ਉਹ ਕਹਿੰਦੇ ਕਿ ਨਹੀਂ, ਅਸੀਂ ਇੱਕ ਵਾਰੀ ਰਾਜਾ ਵੜਿੰਗ ਜੀ ਸਪੀਚ ਸੁਣਨੀ ਆ, ਉਹਨਾਂ ਨੂੰ ਦੇਖਣ ਲਈ ਸਪੈਸ਼ਲ ਆਏ ਨੇ।
ਬੀਇੰਗ ਵੇਵ ਦੇ ਅਗੇਂਸਟ ਹੋ ਕੇ ਵੀ ਜਿੱਤਿਆ ਗਿੱਦੜਬਾਹੇ ਤੋਂ, ਨਾਲ ਦੇ ਨਾਲ ਪਲੱਸ ਪੁਆਇੰਟ ਆ, ਸੋਨੇ ਸੁਹਾਗਾ ਪੰਜਾਬ ਪ੍ਰਧਾਨ ਵੀ ਨੇ ਕਾਂਗਰਸ ਦੇ, ਤਾਂ ਇਹ ਗੱਲਾਂ ਵੀ ਮੈਟਰ ਕਰਦੀਆਂ ਨੇ, ਅਪਰ ਹੈਂਡ ਦਿੰਦੀਆਂ ਨੇ।
ਬਿਲਕੁਲ ਕਰਦੀਆਂ ਨੇ ਜੀ, ਬਿਲਕੁਲ ਕਰਦੀਆਂ ਨੇ। ਇਹਦੇ ਨਾਲ ਜਿਹੜੀ ਸਾਡੀ ਪਾਰਟੀ ਦੇ ਵਿੱਚ ਜਿਹੜੀ ਯੂਨਿਟੀ ਵੀ ਹੁੰਦੀ ਹੈ ਜੀ, ਇਹਦੇ ਨਾਲ ਕਿਸੇ ਦੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਰਹਿੰਦੀ, ਕਿਉਂਕਿ ਹਰ ਬੰਦੇ ਦਾ ਦਿਲ ਕਰਦਾ ਕਿ ਅਸੀਂ ਪ੍ਰਧਾਨ ਜੀ ਦੇ ਕੰਪੇਨ ਦੇ ਵਿੱਚ ਹਿੱਸਾ ਪਾਈਏ। ਸਾਡੀ ਜਿਹੜੀ ਕੰਪੇਨ ਬਹੁਤ ਅੱਛੀ ਚੱਲ ਰਹੀ ਆ ਔਰ ਰਾਜਾ ਜੀ ਦਾ ਜੋ ਟਰੈਕ ਆ ਉਹ ਵੀ ਬਹੁਤ ਅੱਛਾ, ਐਜ਼ ਏ ਟਰਾਂਸਪੋਰਟ ਮਿਨਿਸਟਰ ਜਦੋਂ ਰਹੇ ਨੇ, ਠੀਕ ਹੈ, ਐਜ਼ ਏ ਪ੍ਰੈਜ਼ੀਡੈਂਟ ਵੀ ਉਹ ਅੱਛਾ ਵਰਕ ਕਰ ਰਿਹਾ, ਯੂਥ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ, ਇਵਨ ਆਪਣੇ ਸੀਨੀਅਰਸ ਨੂੰ ਵੀ ਨਾਲ ਲੈ ਕੇ ਚੱਲ ਰਹੇ ਆ। ਸੋ ਮੈਂ ਕਹਿੰਦਾ ਕਿ ਉਹਨਾਂ ਦਾ ਜਿੱਤਣਾ ਲੁਧਿਆਣੇ ਦੇ ਲਈ ਬਹੁਤ ਫਾਇਦੇਮੰਦ ਹੋਊ।
ਕਿੱਦਾਂ ਦਾ ਹੁੰਗਾਰਾ ਮਿਲਿਆ ਅੱਜ? ਅ, ਰਾਜਾ ਵੜਿੰਗ ਜੀ ਆਏ ਸੀ ਔਰ ਕੀ ਲੱਗਿਆ ਜੀ, ਹੁਣ ਕਿੰਨੀ ਕੁ ਜਿੱਤ ਯਕੀਨੀ ਲੱਗਦੀ ਹੈ ਜੀ?
ਰਾਜਾ ਵੜਿੰਗ ਜੀ ਦੀ ਜਿੱਤ ਤਾਂ ਪਹਿਲਾਂ ਹੀ ਯਕੀਨੀ ਸੀ, ਲੇਕਿਨ ਹੁਣ ਜੋ ਡੇ ਬਾਏ ਡੇ ਜੋ ਮੂਵਮੈਂਟ ਚੱਲ ਰਹੀ ਆ, ਜੋ ਸਾਡੀ ਕੰਪੇਨ ਚੱਲ ਰਹੀ ਆ, ਹੁਣ ਤਾਂ ਅਸੀਂ ਲੀਡ ਵੱਲ ਜਾ ਰਹੇ ਹਾਂ।
ਠੀਕ ਹੈ ਜੀ।
ਹਾਂ, ਜਿੱਤ ਤਾਂ ਸਾਡੀ ਪਹਿਲਾਂ ਹੀ ਹੋ।
ਕਿਵੇਂ ਲੱਗਦਾ ਹੈ ਇਲਾਕਾ ਨਿਵਾਸੀ ਕਿੰਨਾ ਕੁ ਸਾਥ ਦੇ ਰਹੇ ਹੈ? ਹਲਕੇ ਦੀ ਗੱਲ ਕਰੀਏ ਜਾਂ ਆਪਾਂ ਮਹੱਲੇ ਲੈਵਲ ਤੇ ਗੱਲ ਕਰੀਏ ਤਾਂ ਵੋਟਰਾਂ 'ਚ ਰਾਜਾ ਵੜਿੰਗ ਨੂੰ ਲੈ ਕੇ ਕਿੰਨਾ ਕੁ ਰੁਝਾਨ, ਕਿੰਨਾ ਕੁ ਪਿਆਰ ਉਮੜ ਰਿਹਾ ਦੇਖਣ ਨੂੰ ਮਿਲ ਰਿਹਾ?
ਹਾਂਜੀ, ਬਹੁਤ ਪਿਆਰ ਦਾ ਜੀ, ਲੋਕਾਂ 'ਚ ਬਹੁਤ ਕਰੇਜ਼ ਆ, ਲੋਕ ਸਪੈਸ਼ਲ ਆ ਰਹੇ ਆ। ਈਵਨ ਮੈਂ ਕਈ ਬੰਦਿਆਂ ਨੂੰ ਮੈਂ ਭੁੱਲ ਗਿਆ ਮੈਸੇਜ ਲਾਉਣਾ, ਲੇਕਿਨ ਉਹ ਕਹਿੰਦੇ ਕਿ ਨਹੀਂ, ਅਸੀਂ ਇੱਕ ਵਾਰੀ ਰਾਜਾ ਵੜਿੰਗ ਜੀ ਸਪੀਚ ਸੁਣਨੀ ਆ, ਉਹਨਾਂ ਨੂੰ ਦੇਖਣ ਲਈ ਸਪੈਸ਼ਲ ਆਏ ਨੇ।
ਸਰ
ਬੀਇੰਗ ਵੇਵ ਦੇ ਅਗੇਂਸਟ ਹੋ ਕੇ ਵੀ ਜਿੱਤਿਆ ਗਿੱਦੜਬਾਹੇ ਤੋਂ, ਨਾਲ ਦੇ ਨਾਲ ਪਲੱਸ ਪੁਆਇੰਟ ਆ, ਸੋਨੇ ਸੁਹਾਗਾ ਪੰਜਾਬ ਪ੍ਰਧਾਨ ਵੀ ਨੇ ਕਾਂਗਰਸ ਦੇ, ਤਾਂ ਇਹ ਗੱਲਾਂ ਵੀ ਮੈਟਰ ਕਰਦੀਆਂ ਨੇ, ਅਪਰ ਹੈਂਡ ਦਿੰਦੀਆਂ ਨੇ।
ਬਿਲਕੁਲ ਕਰਦੀਆਂ ਨੇ ਜੀ, ਬਿਲਕੁਲ ਕਰਦੀਆਂ ਨੇ। ਇਹਦੇ ਨਾਲ ਜਿਹੜੀ ਸਾਡੀ ਪਾਰਟੀ ਦੇ ਵਿੱਚ ਜਿਹੜੀ ਯੂਨਿਟੀ ਵੀ ਹੁੰਦੀ ਹੈ ਜੀ, ਇਹਦੇ ਨਾਲ ਕਿਸੇ ਦੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਰਹਿੰਦੀ, ਕਿਉਂਕਿ ਹਰ ਬੰਦੇ ਦਾ ਦਿਲ ਕਰਦਾ ਕਿ ਅਸੀਂ ਪ੍ਰਧਾਨ ਜੀ ਦੇ ਕੰਪੇਨ ਦੇ ਵਿੱਚ ਹਿੱਸਾ ਪਾਈਏ।
ਸਰ ਕੁਛ ਇੱਦਾਂ ਦਾ ਲੱਗਦਾ ਜਿਵੇਂ ਕਹਿੰਦੇ ਬਾਹਰ ਹੀ ਹੈ ਜੀ, ਪੈਰਾਸ਼ੂਟ ਕੈਂਡੀਡੇਟ ਹੈ, ਕੁਝ ਲੱਗ ਰਿਹਾ ਜਦੋਂ
ਨਹੀਂ, ਪੈਰਾਸ਼ੂਟ ਮੈਨੂੰ ਸਮਝ ਨਹੀਂ ਆਉਂਦੀ ਪੈਰਾਸ਼ੂਟ ਕਿਵੇਂ ਪੰਜਾਬ ਤੋਂ ਨੇ, ਪੰਜਾਬ ਦੇ ਪ੍ਰੈਜ਼ੀਡੈਂਟ ਨੇ ਉਹ। ਇਹ ਸਾਰੀ ਜਿੱਥੇ ਜਿਵੇਂ ਕੋਈ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕਈ ਵਾਰੀ ਸੀਟ ਕਿਸੇ ਦੀ ਕੋਈ ਰਿਜ਼ਰਵ ਹੋ ਜਾਂਦੀ ਹੈ, ਬੰਦਾ ਫਿਰ ਵੀ ਤਾਂ ਉੱਧਰ ਜਾਂਦਾ ਹੀ ਆ ਨਾ, ਠੀਕ ਆ। ਸੋ ਇਸ ਕਰਕੇ ਬਾਹਰੀ ਵਾਲੀ ਤਾਂ ਕੋਈ ਗੱਲ ਨਹੀਂ ਜੀ। ਬਠਿੰਡਾ ਇੱਥੋਂ ਕਿੰਨਾ ਟਾਈਮ ਲੱਗਦਾ, ਦੋ ਘੰਟੇ 'ਚ ਬਠਿੰਡੇ ਪਹੁੰਚ ਜਾਂਦਾ ਜੀ, ਬਠਿੰਡੇ ਵੀ ਲਾ ਲਓ ਤਾਂ।
ਤੇਰੇ ਵਿਰੋਧੀਆਂ ਦਾ ਇਹ ਚਾਲ ਚੱਲਣੀ ਨਹੀਂ ਜੀ ਤੇ ਵਿਰੋਧੀਆਂ
ਹਾਂਜੀ, ਨਹੀਂ ਜੀ ਨਹੀਂ, ਇਹ ਤਾਂ ਇੱਕ ਫਾਲਤੂ ਗੱਲ ਕੋਈ।
ਤੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਅਪੀਲ ਆ ਕਿ ਪੂਰੀ ਆਪਣੀ ਵੋਟਾਂ ਪਾਓ, ਵਧੀਆ ਜੋਸ਼ੋ ਖਰੋਸ਼ ਨਾਲ ਪੂਰੀ ਸਾਡੀ ਸਪੋਰਟ ਕਰੋ, ਕਿਉਂਕਿ ਸਾਡੀ ਜਿਹੜੀ ਕੰਪੇਨ ਬਹੁਤ ਅੱਛੀ ਚੱਲ ਰਹੀ ਆ ਔਰ ਰਾਜਾ ਜੀ ਦਾ ਜੋ ਟਰੈਕ ਆ ਉਹ ਵੀ ਬਹੁਤ ਅੱਛਾ, ਐਜ਼ ਏ ਟਰਾਂਸਪੋਰਟ ਮਿਨਿਸਟਰ ਜਦੋਂ ਰਹੇ ਨੇ, ਠੀਕ ਹੈ, ਐਜ਼ ਏ ਪ੍ਰੈਜ਼ੀਡੈਂਟ ਵੀ ਉਹ ਅੱਛਾ ਵਰਕ ਕਰ ਰਿਹਾ, ਯੂਥ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ, ਇਵਨ ਆਪਣੇ ਸੀਨੀਅਰਸ ਨੂੰ ਵੀ ਨਾਲ ਲੈ ਕੇ ਚੱਲ ਰਹੇ ਆ। ਸੋ ਮੈਂ ਕਹਿੰਦਾ ਕਿ ਉਹਨਾਂ ਦਾ ਜਿੱਤਣਾ ਲੁਧਿਆਣੇ ਦੇ ਲਈ ਬਹੁਤ ਫਾਇਦੇਮੰਦ ਹੋਊਗਾ।
ਐਜ਼ ਏ ਐਮਪੀ ਕੀ ਉਮੀਦ ਰੱਖਦੇ ਹੋ ਉਹ ਹਾਂਜੀ ਲੁਧਿਆਣਾ ਤੋਂ ਜੇ ਜਿੱਤਦੇ ਆ?
ਹਾਂ ਹਾਂਜੀ, ਦੇਖੋ, ਲੁਧਿਆਣੇ ਦੇ ਐਮਪੀ ਜਦੋਂ ਜਿੱਤਦੇ ਨੇ ਜੀ ਆਹ, ਤੇ ਜਿੱਤਣ ਤੋਂ ਬਾਅਦ ਜਿਵੇਂ ਇਹਨਾਂ ਨੇ ਕਮਿਟ ਕੀਤਾ ਵਾ, ਸਾਨੂੰ ਉਹਨਾਂ 'ਚ ਪੂਰੇ ਕਰਾਉਣਗੇ, ਕਿਉਂਕਿ ਇਹਨਾਂ ਦੀ ਜੋ ਬੋਲਣ ਦਾ ਸਟਾਈਲ ਆ, ਜੋ ਇਹਨਾਂ ਦਾ ਵਿਜ਼ਨ ਆ, ਉਸ ਨੂੰ ਮੈਨੂੰ ਲੱਗਦਾ ਕਿ ਇਹ ਸਾਨੂੰ ਅੱਛੇ ਅੱਛਾ ਰਿਪਰੈਜ਼ੈਂਟ ਕਰਨਗੇ ਪਾਰਲੀਮੈਂਟ ਦੇ ਵਿੱਚ।
ਸਰ, ਇਹ ਤੁਹਾਡਾ ਗਿੱਲ ਹਲਕਾ ਪੈਂਦਾ ਜੀ ਤੇ ਇਹਦੇ ਵਿੱਚ ਲੋਕ ਹਜੇ ਵੀ ਉਹ ਗਲੀਆਂ ਨਾਲੀਆਂ 'ਚ ਹੀ ਫਸੇ ਹੋਏ ਨੇ, ਸਾਲ ਹੋ ਗਏ ਜੀ।
ਜੀ,
ਕੀ ਲੱਗਦਾ ਕਿ ਇਹ ਉਹ ਚੀਜ਼ ਕਦੋਂ ਰਵਾਇਤ ਟੁੱਟੂਗੀ ਜੀ?
ਸਰ, ਇਹ ਜਿਹੜੀ ਇਹ ਚੀਜ਼ ਆ ਜੀ, ਇਹ ਤਾਂ ਸਾਰੇ ਕੰਟਰੀ ਦੇ ਵਿੱਚ ਹੀ ਜੀ ਹੈ। ਹੁਣ ਜੇ ਗੱਲਾਂ ਕਰਦੇ ਸੀਗੇ ਜੀ ਬੀਜੇਪੀ ਦੀਆਂ, ਅਸੀਂ ਹਮਨੇ ਇਹ ਕਰ ਡਾਲਾ, ਉਹ ਕਰ ਡਾਲਾ, ਵਿਕਾਸ ਕੇ ਨਾਮ ਪੇ ਮੰਗ ਰਹੇ ਆ, ਉਹ ਗਲੀਆਂ ਨਾਲੀਆਂ ਤਾਂ ਜੀ ਉਹਨਾਂ ਦੀਆਂ ਮੈंने ਦਸਾਂ ਸਾਲ ਉਹਨਾਂ ਨੇ ਕੀ ਕੀਤਾ? ਇਹ ਤਾਂ ਕਿਉਂ ਪਾਪੂਲੇਸ਼ਨ ਬਹੁਤ ਜ਼ਿਆਦਾ, ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਫਿਰ ਉਨਾ ਹੀ ਫੰਡ ਚਾਹੀਦਾ, ਉਹਨਾਂ ਟਾਈਮ ਵੀ ਚੀਜ਼ ਲੈਂਦੀਆਂ ਨੇ ਜੀ।